ਦਿਹਾਤੀ ਥਾਣਾ ਫਿਲੌਰ ਦੀ ਪੁਲਿਸ ਵੱਲੋਂ ਗੁਪਤ ਸੂਚਨਾ ਦੇ ਆਧਾਰ ਤੇ ਸਪੈਸ਼ਲ ਚੈਕਿੰਗ ਕਰ ਹਾਈਵੇ ਤੇ ਲੁੱਟਾਂ ਖੋਹਾਂ ਦੀ ਵਾਰਦਾਤਾਂ ਕਰਨ ਵਾਲੇ ਦੋ ਦੋਸ਼ੀਆਂ ਨੂੰ ਗ੍ਰਿਫਤਾਰ ਕੀਤਾ ਗਿਆ, ਜਿਨ੍ਹਾਂ ਪਾਸੋਂ ਚੋਰੀਸ਼ੁਦਾ ਚਾਰ ਮੋਬਾਈਲ ਅਤੇ ਵਾਰਦਾਤ ਵਿੱਚ ਵਰਤਿਆ ਗਿਆ ਮੋਟਰਸਾਈਕਲ ਵੀ ਬਰਾਮਦ ਕੀਤਾ ਗਿਆ। ਕਾਬੂ ਕੀਤੇ ਗਏ ਦੋਸ਼ੀਆਂ ਦੀ ਪਛਾਣ ਗੁਰਪ੍ਰੀਤ ਉਰਫ ਬੱਗਾ ਅਤੇ ਮਨਦੀਪ ਸਿੰਘ ਉਰਫ ਮਨੀ ਵਾਸੀਆਂ ਚਾਹਲ ਕਲਾਂ, ਥਾਣਾ ਮੁਕੰਦਪੁਰ, ਐਸਬੀਐਸ ਨਗਰ ਵਜੋਂ ਹੋਈ ਹੈ, ਜਿਨ੍ਹਾਂ ਖਿਲਾਫ ਪੁਲਿਸ ਨੇ ਮਾਮਲਾ ਦਰਜ ਕਰ ਅਗਲੇਰੀ ਕਾਰਵਾਈ ਸ਼ੁਰੂ ਕਰ ਦਿੱਤੀ ਹੈ। ਫਿਲੌਰ ਤੋਂ ਪ੍ਰਭਪਾਲ ਦੇ ਨਾਲ ਸੁਰਿੰਦਰ ਦੀ ਰਿਪੋਰਟ।
ਥਾਣਾ ਮੁਖੀ ਫਿਲੌਰ ਇੰਸਪੈਕਟਰ ਰਜੀਵ ਕਪੂਰ ਤੇ ਉਹਨਾਂ ਦੀ ਟੀਮ ਨੇ, ਜਿਸ ਵਿੱਚ ਐਸਆਈ ਨਿਰਮਲ ਸਿੰਘ ਹੈਗਾ, ਇਹਨਾਂ ਨੇ ਦੋ ਵੱਖ-ਵੱਖ ਪਰਚੇ ਦਿੱਤੇ ਨੇ। ਇੱਕ ਤੇ ਗਰੋਹ ਸੀ ਜਿਹੜਾ ਕਿ ਲੁੱਟਾਂ ਖੋਹਾਂ ਜਿਹੜੀਆਂ ਲਿੰਕਸ ਰੋਡ ਦੇ ਉੱਤੇ ਤੇ ਮੇਨ ਜੀਟੀ ਰੋਡ ਦੇ ਉੱਤੇ ਲੁੱਟਾਂ ਖੋਹਾਂ ਕਰਦਾ ਸੀ, ਇਹਨਾਂ ਨੂੰ ਕਾਬੂ ਕੀਤਾ ਹੈਗਾ। ਤੇ ਇੱਕ ਜਿਹੜਾ ਸੀ, ਇੱਕ ਆਪਰੇਸ਼ਨ ਦੇ ਦੌਰਾਨ ਪਿੰਡ ਚੱਕ ਸਾਬੂ 100 ਗੋਲੀ ਬਰਾਮਦ ਕੀਤੀ ਹੈ ਨਸ਼ੇ ਦੀ। ਇਹ ਦਰਬਾਰਾ ਸਿੰਘ ਬਾਰਾ ਜਿਹੜਾ ਸੀ, ਕਾਫੀ ਦੇਰ ਤੋਂ ਇਹਦੀਆਂ ਸ਼ਿਕਾਇਤਾਂ ਮਿਲ ਰਹੀਆਂ ਸੀ ਤੇ ਇਹਨੂੰ ਗ੍ਰਿਫਤਾਰ ਕਰਨ ਦੇ ਵਿੱਚ ਜਿਹੜਾ ਵਾ ਉਹ ਕਾਮਯਾਬੀ ਹਾਸਲ ਕੀਤੀ ਹੈ।
ਠੀਕ ਹੈ ਸਰ, ਜਿਹੜੇ ਜਿਹੜੇ ਲੁੱਟਾਂ ਖੋਹਾਂ ਕਰਨ ਵਾਲੇ ਆ, ਬੇਸਿਕਲੀ ਹੈ ਕਿੱਥੇ ਸਰ ਇਹ?
ਇਹ ਚਾਹਲ ਕਲਾਂ ਪਿੰਡ ਪੈਂਦਾ ਹੈਗਾ ਥਾਣਾ ਮੁਕੰਦਪੁਰ ਦੇ ਵਿੱਚ। ਇਹ ਸ਼ਹੀਦ ਭਗਤ ਸਿੰਘ ਨਗਰ ਤੋਂ ਹੈਗਾ। ਇਹ ਦੋਨੋਂ ਹੀ, ਇਹ ਜਿਹੜੇ ਦੋਨੋਂ ਦੋਸ਼ੀ ਨੇ, ਇਹਨਾਂ ਦਾ ਜਿਹੜਾ ਪ੍ਰੀਵੀਅਸ ਰਿਕਾਰਡ ਉਹ ਵੀ ਬਹੁਤ ਮਾੜਾ ਹੈ। ਇਹਨਾਂ ਦੇ ਤਿੰਨ ਤਿੰਨ ਚਾਰ ਚਾਰ ਮੁਕੱਦਮੇ ਦਰਜ ਨੇ। ਇਹ ਗੁਰਪ੍ਰੀਤ ਸਿੰਘ ਹੈ ਤੇ ਇੱਕ ਮਨਦੀਪ ਸਿੰਘ ਹੈ, ਦੋਨੋਂ ਜਿਹੜੇ ਚਾਹਲ ਕਲਾਂ ਦੇ ਰਹਿਣ ਵਾਲੇ ਨੇ।
ਠੀਕ ਹੈ ਸਰ, ਇਹਨਾਂ ਤੋਂ ਬਰਾਮਦ ਕੀ ਹੋਈ ਸਰ ਇਹਨਾਂ ਤੋਂ?
ਇਹਨਾਂ ਤੋਂ ਅਸੀਂ ਜਿਹੜਾ ਲੁੱਟਾਂ ਖੋਹਾਂ ਕਰਦੇ ਸੀ, ਉਹਦੇ ਵਿੱਚ ਅਸੀਂ ਇਹਨਾਂ ਕੋਲ ਚਾਰ ਮੋਬਾਈਲ ਬਰਾਮਦ ਕੀਤੇ ਨੇ, ਜਿਹੜੇ ਕਿ ਇਹ ਸਪੈਸ਼ਲੀ ਲੜਕੀਆਂ ਕੋਲ ਖੋਹਦੇ ਸੀ ਤੇ ਅੱਗੇ ਵੇਚ ਦਿੰਦੇ ਸੀ ਪ੍ਰਵਾਸੀ ਮਜ਼ਦੂਰਾਂ ਨੂੰ।
ਠੀਕ ਹੈ ਸਰ, ਕੋਈ ਪੁਲਿਸ ਰਿਮਾਂਡ ਹੈ ਇਹਦਾ ਕੋਈ?
ਹਾਂ, ਪੁਲਿਸ ਰਿਮਾਂਡ ਹਾਸਲ ਕੀਤਾ ਜਾ ਰਿਹਾ। ਇਸ ਤੋਂ ਬਾਅਦ ਇਹਨਾਂ ਦਾ ਹੋਰ ਪੁੱਛਗਿੱਛ ਕੀਤੀ ਜਾਵੇਗੀ ਸਖਤੀ ਨਾਲ ਤੇ ਇਹ ਵਾਰਦਾਤਾਂ ਜਿਹੜੀਆਂ ਹੋਰ ਟਰੇਸ ਕੀਤੀਆਂ ਜਾਣਗੀਆਂ।